ਜੈ ਭੀਮ, ਜੈ ਭਾਰਤ। ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਆਖਰਕਾਰ ਡਾਕਟਰ BR AMBADKAR ਸਾਹਿਬ ਦੇ ਨਾਲ ਉਹਨਾਂ ਦੇ ਨਾਲ ਪੜ੍ਹਾਉਂਦੇ ਪ੍ਰੋਫੈਸਰ ਕਿਉਂ ਵਿਤਕਰਾ ਕਰਦੇ ਸਨ, ਔਰ ਜਦੋਂ ਬੱਚਿਆਂ ਨੂੰ ਕੋਈ ਦਿੱਕਤ ਨਹੀਂ ਸੀ ਤੇ ਉਹਨਾਂ ਦੇ ਇਸ ਵਿਤਕਰੇ ਨੂੰ ਡਾਕਟਰ AMBADKAR ਸਾਹਿਬ ਕਿਸ ਤਰ੍ਹਾਂ ਵੇਖਦੇ ਸੀ ਔਰ ਇਸ ਵਿਸ਼ੇ ਨੂੰ ਲੈ ਕੇ ਉਹਨੇ ਕਿਵੇਂ ਕੰਮ ਕੀਤਾ ਹੈ, ਆਪਾਂ ਅੱਜ ਇਸ ਐਪੀਸੋਡ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ। ਜਿਵੇਂ ਦੋਸਤੋ ਜਾਣਦੇ ਹੋ ਕਿ AMBADKAR ਸਾਹਿਬ ਨੂੰ ਬੜੌਦਾ ਰਿਆਸਤ ਦੁਆਰਾ ਪੜ੍ਹਾਇਆ ਗਿਆ। ਉਹ ਇਸ ਦੀ ਸੇਵਾ ਲਈ ਹਮੇਸ਼ਾ ਬੰਨਿਆ ਹੋਇਆ ਸੀ। ਉਸ ਨੂੰ ਗਾਇਕਵਾੜ ਦਾ ਮਿਲਟਰੀ ਸੈਕਟਰੀ ਨਿਯੁਕਤ ਕੀਤਾ ਗਿਆ, ਪਰੰਤੂ ਥੋੜੇ ਸਮੇਂ ਵਿੱਚ ਹੀ ਉਹਨਾਂ ਨੂੰ ਛੱਡਣਾ ਪਿਆ। ਉਸ ਨੇ ਇਸ ਘਟਨਾ ਨੂੰ ਆਪਣੀ ਆਤਮ ਕਥਾ ਵੇਟਿੰਗ ਫਾਰ ਵੀਜ਼ਾ ਵਿੱਚ ਦੱਸਿਆ ਵੀ ਹੈ। ਇਸ ਤੋਂ ਬਾਅਦ ਉਸ ਨੇ ਆਪਣੇ ਵੱਧ ਰਹੇ ਪਰਿਵਾਰ ਲਈ ਕਮਾਈ ਦੇ ਤਰੀਕੇ ਲੱਭਣ ਦੀ ਕੋਸ਼ਿਸ਼ ਵੀ ਕੀਤੀ। ਉਹ ਇੱਕ ਅਕਾਊਂਟੈਂਟ ਅਤੇ ਇੱਕ ਪ੍ਰਾਈਵੇਟ ਟਿਊਟਰ ਦੇ ਤੌਰ ਤੇ ਕੰਮ ਕਰਨ ਲੱਗ ਪਏ ਅਤੇ ਇੱਕ ਨਿਵੇਸ਼ ਸਲਾਹ ਕਾਰੋਬਾਰ ਦੀ ਸਥਾਪਨਾ ਕੀਤੀ। ਪਰੰਤੂ ਜਦੋਂ ਉਸਦੇ ਗਾਹਕਾਂ ਨੇ ਇਹ ਜਾਣਿਆ ਕਿ AMBADKAR ਸਾਹਿਬ ਅਛੂਤ ਨੇ, ਤਾਂ ਉਹ ਅਸਫਲ ਹੋ ਗਏ। ਸੰਨ 1918 ਦੇ ਵਿੱਚ ਉਹ ਇੱਕ ਕਾਲਜ ਦੇ ਵਿੱਚ ਇਕਨੋਮਿਕਸ ਦੇ ਪ੍ਰੋਫੈਸਰ ਬਣ ਗਏ। ਹਾਲਾਂਕਿ ਵਿਦਿਆਰਥੀਆਂ ਨੂੰ ਉਹਨਾਂ ਨਾਲ ਕੋਈ ਦਿੱਕਤ ਨਹੀਂ ਸੀ, ਪਰੰਤੂ ਪ੍ਰੋਫੈਸਰਾਂ ਨੇ ਉਹਨਾਂ ਨਾਲ ਪੀਣ ਵਾਲਾ ਪਾਣੀ ਦਾ ਜੋ ਜੱਗ ਹੈ ਉਹ ਸਾਂਝਾ ਕਰਨ ਤੇ ਇਤਰਾਜ਼ ਜਤਾਇਆ। AMBADKAR ਸਾਹਿਬ ਨੂੰ ਸਾਊਥ ਬੋਰੋ ਕਮੇਟੀ, ਜੋ ਕਿ ਭਾਰਤ ਸਰਕਾਰ ਐਕਟ 1919 ਦੀ ਤਿਆਰੀ ਕਰ ਰਹੀ ਸੀ, ਦੇ ਸਾਹਮਣੇ ਗਵਾਹੀ ਦੇਣ ਲਈ ਬੁਲਾਇਆ ਗਿਆ। ਇਹ ਸੁਣਵਾਈ ਤੇ ਡਾਕਟਰ AMBADKAR ਸਾਹਿਬ ਨੇ ਅਛੂਤਾਂ ਅਤੇ ਹੋਰ ਧਾਰਮਿਕ ਭਾਈਚਾਰਿਆਂ ਲਈ ਵੱਖਰੇ ਚੋਣ ਹਲਕੇ ਅਤੇ ਰਾਖਵਿਆਂ ਲਈ ਦਲੀਲਾਂ ਦਿੱਤੀਆਂ। 1920 ਵਿੱਚ ਉਹਨਾਂ ਨੇ ਕੋਹਲਾਪੁਰ ਦੇ ਸ਼ਾਹੂ ਚੌਥੇ 1874 ਤੋਂ 1922 ਤੱਕ ਦੀ ਸਹਾਇਤਾ ਦੇ ਨਾਲ ਮੁੰਬਈ ਵਿੱਚ ਇੱਕ ਹਫ਼ਤਾਵਾਰੀ ਮੂਕ ਨਾਇਕ ਦਾ ਪ੍ਰਕਾਸ਼ਨ ਕੀਤਾ। AMBADKAR ਨੇ ਕਾਨੂੰਨੀ ਪੇਸ਼ੇਵਰ ਵਜੋਂ ਕੰਮ ਕਰਨਾ ਸ਼ੁਰੂ ਕਰ ਦਿੱਤਾ ਹੈ। 1926 ਦੇ ਵਿੱਚ ਉਸ ਨੇ ਤਿੰਨ ਗੈਰ ਬ੍ਰਾਹਮਣ ਆਗੂਆਂ ਦੀ ਸਫਲਤਾ ਦੇ ਨਾਲ ਬਚਾਅ ਕੀਤਾ, ਜਿਨ੍ਹਾਂ ਨੇ ਬ੍ਰਾਹਮਣਾਂ ਤੇ ਭਾਰਤ ਨੂੰ ਬਰਬਾਦ ਕਰਨ ਦਾ ਦੋਸ਼ ਅਤੇ ਬਾਅਦ ਵਿੱਚ ਉਹਨਾਂ ਤੇ ਬਦਨਾਮੀ ਲਈ ਮੁਕੱਦਮਾ ਚਲਾਇਆ ਗਿਆ। ਧਨੀਜੇ ਕੀਰ ਨੇ ਨੋਟ ਕੀਤਾ ਕਿ ਇਹ ਜਿੱਤ ਸਮਾਜਿਕ ਅਤੇ ਵਿਅਕਤੀਗਤ ਤੌਰ ਤੇ ਗਾਹਕਾਂ ਅਤੇ ਡਾਕਟਰਾਂ ਦੋਵਾਂ ਲਈ ਸੀ। ਬੰਬਈ ਹਾਈ ਕੋਰਟ ਦੇ ਵਿੱਚ ਕਾਨੂੰਨ ਦਾ ਅਭਿਆਸ ਕਰਦੇ ਸਮੇਂ ਉਸ ਨੇ ਅਛੂਤਾਂ ਨੂੰ ਸਿੱਖਿਆ ਵੱਲ ਉਤਸ਼ਾਹਤ ਕਰਨ ਲਈ ਇੱਕ ਬਹੁਤ ਵੱਡਾ ਕਦਮ ਚੁੱਕਿਆ। ਉਸ ਦਾ ਪਹਿਲਾ ਸੰਗਠਨ ਯਤਨ ਕੇਂਦਰੀ ਸੰਸਥਾ ਬਹਿਸ਼ਕ੍ਰਿਤ ਹਿਤਕਾਰੀ ਸਭਾ ਦੀ ਸਥਾਪਨਾ ਕਰਨਾ ਸੀ, ਜਿਸ ਦਾ ਮਕਸਦ ਸਿੱਖਿਆ ਅਤੇ ਸਮਾਜਿਕ ਆਰਥਿਕ ਸੁਧਾਰ ਨੂੰ ਉਤਸ਼ਾਹਤ ਕਰਨਾ ਸੀ ਅਤੇ ਨਾਲ ਹੀ ਦਲਿਤਾਂ ਦੀ ਭਲਾਈ ਕਰਨਾ ਸੀ। ਦਲਿਤ ਹੱਕਾਂ ਦੀ ਰੱਖਿਆ ਕਰਨ ਲਈ ਉਸ ਨੇ ਪੰਜ ਅਖਬਾਰਾਂ ਮੂਕ ਨਾਇਕ 1920, ਬਹਿਸ਼ਕ੍ਰਿਤ ਭਾਰਤ 1924, ਸਮਿਤਾ 1928, ਜਨਤਾ 1930 ਅਤੇ ਪ੍ਰਬੁੱਧਾ ਭਾਰਤ 1956 ਵਿੱਚ ਸ਼ੁਰੂ ਕੀਤੀਆਂ। 1925 ਦੇ ਵਿੱਚ ਉਹ ਆਲ ਯੂਰਪੀਅਨ ਸਾਈਮਨ ਕਮਿਸ਼ਨ ਵਿੱਚ ਕੰਮ ਕਰਨ ਲੱਗ ਪਏ। ਪ੍ਰੈਜ਼ੀਡੈਂਸੀ ਕਮੇਟੀ ਵਿੱਚ ਨਿਯੁਕਤ ਹੋਏ। ਇਸ ਕਮਿਸ਼ਨ ਨੇ ਭਾਰਤ ਭਰ ਵਿੱਚ ਬਹੁਤ ਵੱਡੇ ਰੋਸ ਮੁਜ਼ਾਹਰੇ ਕੀਤੇ ਅਤੇ ਬਹੁਤ ਸਾਰੇ ਭਾਰਤੀਆਂ ਨੇ ਇਸ ਦੀ ਰਿਪੋਰਟ ਨੂੰ ਅਣਡਿੱਠਾ ਕਰ ਦਿੱਤਾ, ਜਦਕਿ AMBADKar ਨੇ ਖੁਦ ਭਵਿੱਖ ਲਈ ਇੱਕ ਵੱਖਰੀ ਸਿਫਾਰਿਸ਼ ਲਿਖੀ। 1927 ਤੱਕ AMBADKar ਸਾਹਿਬ ਨੇ ਛੂਆਛੂਤ ਵਿਰੁੱਧ ਸਰਗਰਮ ਲਹਿਰ ਸ਼ੁਰੂ ਕਰਨ ਦਾ ਫੈਸਲਾ ਕੀਤਾ। ਉਸ ਨੇ ਹਿੰਦੂ ਮੰਦਰਾਂ ਵਿੱਚ ਦਾਖਲ ਹੋਣ ਦੇ ਹੱਕ ਲਈ ਸੰਘਰਸ਼ ਵੀ ਸ਼ੁਰੂ ਕੀਤਾ। ਉਹ ਸ਼ਹਿਰ ਦੇ ਮੁੱਖ ਪਾਣੀ ਦੀ ਟੈਂਕੀ ਤੋਂ ਪਾਣੀ ਲਿਆਉਣ ਲਈ ਅਛੂਤ ਭਾਈਚਾਰੇ ਦੇ ਹੱਕਾਂ ਲਈ ਵੀ ਲੜਨ ਵਾਸਤੇ ਉਹਨਾਂ ਨੇ ਅਗਵਾਈ ਕੀਤੀ। 1927 ਦੇ ਆਖਰ ਦੇ ਵਿੱਚ ਇੱਕ ਸੰਮੇਲਨ ਦੇ ਵਿੱਚ AMBADKar ਨੇ ਜਾਤੀਗਤ ਭੇਦਭਾਵ ਅਤੇ ਛੂਆਛੂਤ ਲਈ ਵਿਚਾਰਧਾਰਾ ਨੂੰ ਸਹੀ ਠਹਿਰਾਉਣ ਲਈ ਕਲਾਸਿਕ ਹਿੰਦੂ ਪਾਠ ਮਨੂ ਸਿਮ੍ਰਿਤੀ, ਯਾਨੀ ਕਿ ਮਨੂ ਦੇ ਨਿਯਮਾਂ ਨੂੰ ਜਨਤਕ ਤੌਰ ਤੇ ਨਿੰਦਿਆ ਅਤੇ ਉਸਨੇ ਰਸਮੀ ਰੂਪ ਵਿੱਚ ਪ੍ਰਾਚੀਨ ਲਿਖਤ ਦੀਆਂ ਕਾਪੀਆਂ ਸਾੜ ਦਿੱਤੀਆਂ। 25 ਦਸੰਬਰ 1927 ਨੂੰ ਉਸਨੇ ਮਨੂ ਸਿਮ੍ਰਿਤੀ ਦੀਆਂ ਕਾਪੀਆਂ ਸਾੜਨ ਲਈ ਹਜ਼ਾਰਾਂ ਪੈਰੋਕਾਰਾਂ ਦੀ ਅਗਵਾਈ ਕੀਤੀ। ਇਸ ਤਰ੍ਹਾਂ ਹਰ ਸਾਲ 25 ਦਸੰਬਰ ਨੂੰ ਮਨੂ ਸਿਮ੍ਰਿਤੀ ਦਹਨ ਦਿਵਸ ਦੇ ਤੌਰ ਤੇ AMBADKar ਹਿੱਤਾਂ ਅਤੇ ਦਲਿਤਾਂ ਦੁਆਰਾ ਮਨਾਇਆ ਜਾਂਦਾ ਹੈ। 1930 ਦੇ ਵਿੱਚ AMBADKar ਸਾਹਿਬ ਨੇ 3 ਮਹੀਨਿਆਂ ਦੀ ਤਿਆਰੀ ਪਿੱਛੋਂ ਕਾਲ ਰਾਮ ਮੰਦਰ ਅੰਦੋਲਨ ਸ਼ੁਰੂ ਕਰ ਦਿੱਤਾ ਹੈ। ਕਾਲ ਰਾਮ ਮੰਦਰ ਸੱਤਿਆਗ੍ਰਹਿ ਵਿਖੇ 15,000 ਵਲੰਟੀਅਰ ਨਾਸਿਕ ਦੀ ਸਭ ਤੋਂ ਵੱਡੀ ਮੁਹਿੰਮ ਦੇ ਵਿੱਚ ਇਕੱਠੇ ਹੋਏ। ਇਹ ਜਲੂਸ ਦੀ ਅਗਵਾਈ ਇੱਕ ਫੌਜੀ ਬੈਂਡ, ਸਕਾਊਟ ਦਾ ਇੱਕ ਬੈਚ ਤੇ ਹੋਰ ਬਹੁਤ ਸਾਰੀ ਪਬਲਿਕ ਨਾਲ ਸੀ। ਔਰਤਾਂ ਤੇ ਪੁਰਸ਼ ਪਰਮੇਸ਼ਰਾਂ ਨੂੰ ਪਹਿਲੀ ਵਾਰ ਵੇਖਣ ਲਈ ਅਨੁਸ਼ਾਸਨ ਆਦੇਸ਼ ਦੀ ਦ੍ਰਿੜਤਾ ਦੇ ਰਾਹ ਤੇ ਚੱਲੇ ਸਨ। ਜਦੋਂ ਦਰਵਾਜ਼ੇ ਤੱਕ ਪਹੁੰਚ ਗਏ ਤਾਂ ਬ੍ਰਾਹਮਣ ਅਧਿਕਾਰੀਆਂ ਨੇ ਦਰਵਾਜ਼ੇ ਬੰਦ ਕਰ ਦਿੱਤੇ। ਸੋ ਦੋਸਤੋ, ਛੂਆਛੂਤ ਖਤਮ ਕਰਨ ਦੀ ਜੋ ਪੂਰਾ ਸੰਘਰਸ਼ ਹੈ, ਡਾਕਟਰ AMBADKar ਸਾਹਿਬ ਵੱਲੋਂ ਕੀਤਾ ਗਿਆ। ਉਹਨਾਂ ਨੇ ਸੰਵਿਧਾਨ ਦੇ ਵਿੱਚ ਵੀ ਔਰ ਕਿਤੇ ਨਾ ਕਿਤੇ ਉਸ ਚੀਜ਼ ਨੂੰ ਮੰਨਿਆ ਵੀ ਗਿਆ, ਲੇਕਿਨ ਮੌਜੂਦਾ ਦੌਰ ਦੇ ਵਿੱਚ ਦੇਖਦੇ ਹਾਂ ਕਿ ਦੁਬਾਰਾ ਫਿਰ ਕਿਤੇ ਨਾ ਕਿਤੇ ਇਸ ਨਾਮੁਰਾਦ ਸ਼ਬਦ ਤੋਂ ਲੋਕ ਪਰੇਸ਼ਾਨ ਨੇ। ਅਸੀਂ ਇਨਸਾਨ ਰੱਬ ਦੇ ਬਣਾਏ ਹੋਏ ਹਾਂ ਔਰ ਛੂਆਛਾਤ ਫਿਰ ਕਿਉਂ ਕਰਦੇ ਹਾਂ? ਜੁੜੇ ਰਹੋ POSU-NAMA ਚੈਨਲ ਦੇ ਨਾਲ।